ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ।
ਤੁਹਾਡੇ ਨਾਲ ਹੈ, ਹਰ ਥਾਂ ਤੁਹਾਡੇ ਨਾਲ ਹੈ, ਚਿੰਤਾ ਨਾ ਕਰੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਿੰਤਾ ਨਾ ਕਰੋ, ਕੋਈ ਨਾ ਕੋਈ ਕਹਿਰ ਹੋ ਗਿਆ, ਕੋਈ ਗੱਲ ਨਹੀਂ, ਤੁਹਾਡੇ ਨਾਲ ਹੈ ਮੈਂ।
ਵੀਰ ਜੀ, ਰਾਹ ਦੇ ਦਿਓ ਪਲੀਜ਼।
ਮੈਂ ਨਹੀਂ ਕਿਤੇ ਛੱਡ ਕੇ ਗਿਆ ਲੜ, ਅੱਜ ਛੱਡ ਕੇ ਚੱਲੇ, ਛੱਡ ਕੇ ਚੱਲੇ।
ਵਾਹਿਗੁਰੂ ਜੀ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਕਰ ਨਾਉ ਨਿਤ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੜ ਦਰਸ਼ਨ ਦੀ ਤਰਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਏ, ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ ਤਾਂ ਆਰੇ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਹੀ, ਤਿਨਾਂ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ।
ਥੱਲੇ ਕਰਕੇ ਭਾਈ ਠਾਹ ਨੂੰ ਕਰਿਓ, ਠਾਹ ਨੂੰ ਕਰੋ ਦਾ। ਛੇਤੀ
ਥੋੜਾ ਥੋੜਾ ਛੱਡੀ ਜਾ, ਛੱਡੀ ਜਾ।
ਵੀਰਵਾਰ ਨੂੰ ਇੱਕ ਘਿਨਾਉਣੀ ਘਟਨਾ, ਇੱਕ ਸ਼ਰਮਨਾਕ ਘਟਨਾ ਹੋਈ, ਜਿਹਦੇ ਵਿੱਚ ਇੱਕ ਪਰਿਵਾਰ ਦੇ ਮੈਂਬਰ ਵੱਲੋਂ ਹੀ ਆਪਣੇ ਹੀ ਪਰਿਵਾਰ ਦੇ ਤਿੰਨ ਜੀਆਂ ਦਾ ਜਿਹੜਾ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਅਸੀਂ ਗੱਲ ਕਰ ਰਹੇ ਹਾਂ ਅਜਨਾਲਾ ਦੇ ਪਿੰਡ ਕੰਦੋਵਾਲ ਦੀ, ਜਿੱਥੇ ਇੱਕ ਨਸ਼ੇੜੀ ਆਦਮੀ ਵੱਲੋਂ, ਨਸ਼ੇ ਦੇ ਆਦੀ ਆਦਮੀ ਵੱਲੋਂ ਆਪਣੀ ਮਾਂ ਸਮੇਤ ਆਪਣੀ ਭਰਜਾਈ ਅਤੇ ਆਪਣੇ ਇੱਕ ਢਾਈ ਸਾਲ ਦੇ ਮਾਸੂਮ ਭਤੀਜੇ ਦਾ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ, ਜਿਨ੍ਹਾਂ ਦਾ ਅੱਜ ਅੰਤਿਮ ਜਿਹੜਾ ਸੰਸਕਾਰ ਕਰ ਦਿੱਤਾ ਗਿਆ ਹੈ। ਅੰਤਿਮ ਸੰਸਕਾਰ ਮੌਕੇ ਜਿਹੜੀ ਮੁੱਖ ਅਗਨੀ ਜਿਹੜੀ ਆ ਉਹ ਦਿਖਾਈ ਗਈ ਆ ਅ, ਪ੍ਰਿਤਪਾਲ ਵੱਲੋਂ। ਪ੍ਰਿਤਪਾਲ ਜੋ ਸੀ ਅੰਮ੍ਰਿਤਪਾਲ ਤੋਂ ਛੋਟਾ ਭਰਾ ਸੀਗਾ, ਜਿਹੜਾ ਦੁਬਈ ਵਿੱਚ ਅ, ਨੌਕਰੀ ਕਰਦਾ ਸੀਗਾ ਤੇ ਇਸ ਘਟਨਾ ਤੋਂ ਬਾਅਦ ਉਹ ਬੀਤੇ ਕੱਲ੍ਹ ਹੀ ਵਾਪਸ ਆਇਆ ਤੇ ਉਸ ਤੋਂ ਬਾਅਦ ਅੱਜ ਜਿਹੜੀ ਉਹ ਅਗਨੀ ਭੇਟ ਕੀਤੀ ਗਈ ਆ। ਗੱਲ ਕਰਦੇ ਹਾਂ ਕਿੰਨਾ ਕਿੰਨਾ ਦੀ ਅੱਜ ਹੈ।
ਇੱਕ ਭੈਣ ਹੈ ਮੇਰੀ ਜੀ ਮਨਬੀਰ ਕੌਰ ਅਤੇ ਭਣੇਵੀਂ ਮੇਰੀ ਨੂੰਹ ਅਤੇ ਉਹ ਅਵਰੀਤ ਕੌਰ ਅਤੇ ਕਾਕਾ ਸਮਰੱਥ ਸਿੰਘ ਹੈ ਜੀ ਢਾਈ ਸਾਲ ਦਾ।
ਹੂੰ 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 ਹੂੰ
ਉਹਨਾਂ ਦਾ ਤਕਰੀਬਨ ਅੱਜ ਅੰਤਿਮ ਸੰਸਕਾਰ ਕਰਤੇ ਆ ਜੀ। ਪਰਸੋਂ ਕਤਲ ਹੋਏ ਸੀਗੇ, ਇਹ ਕਰਕੇ ਤਕਰੀਬਨ ਹੁਣ ਅੰਤਿਮ ਸੰਸਕਾਰ ਕਰਤੇ ਆ।
ਹੂੰ ਹੂੰ
ਕੀ ਕਰ ਸਕਦੇ ਆ ਜੀ,
ਬੜੀ ਹੀ ਜਿਹੜੀ ਦੁਖਦਾਈ ਘਟਨਾ ਹੈ, ਮਾਂ ਪੁੱਤ ਦਾ ਇਕੱਠਾ ਸੰਸਕਾਰ ਕੀਤਾ ਗਿਆ।
ਇਹ ਤੋਂ ਵੱਧ ਹੋਰ ਦੁਖਦਾਈ ਕੀ ਹੋ ਸਕਦੀ ਹੈ ਜੀ?
ਹੂੰ
ਬੜੀ ਦੁਖਦਾਈ ਆ, ਨਾ ਸਹਿਣਯੋਗ ਆ। ਕੀ ਕਰਾਂਗੇ, ਮਤਲਬ ਤੁਹਾਡਾ ਤੁਸੀਂ ਵੇਖਣੀ ਦੇ ਪਰਿਵਾਰ ਦਾ ਹਾਲ ਕੀ ਆ। ਉਹ ਮੁੰਡਾ ਆਪਣਾ ਭਣੇਵਾਂ ਜਿਹੜਾ ਉਹ ਦੁਬਈ ਤੋਂ ਆਇਆ ਵਾ, ਕੱਲ੍ਹ ਉਹਨੇ ਮਤਲਬ ਬਹੁਤ ਜ਼ਿਆਦਾ ਉਹਨੂੰ ਮੈਡੀਸਨ ਦੇਣੀ ਪਈ ਹੈ ਅਤੇ ਉਹਦਾ ਥੋੜ੍ਹਾ ਜਿਹਾ ਹੋਇਆ। ਹੁਣ ਵੀ ਤੁਸੀਂ ਹਾਲਤ ਉਹਦੀ ਵੇਖ ਲਈ ਆ। ਭਾਜੀ ਸਾਡੇ ਜਿਹੜੇ ਬਾਹਰ ਸੀਗੇ ਝਾਰਖੰਡ, ਉਹ ਵੀ ਕੱਲ੍ਹ ਰਾਤੀ ਪਹੁੰਚੇ ਤਾਂ ਸੰਸਕਾਰ ਕੀਤੇ ਗਏ ਜੀ।
ਆਮ ਤੌਰ 'ਤੇ ਹੁੰਦਾ ਵੀ ਇਹ ਭਰਾ ਦੀ ਤੇ ਇੱਕ ਉਮੀਦ ਹੁੰਦੀ ਵੀ ਮੇਰਾ ਭਰਾ ਘਰ ਬੈਠਾ ਤੇ ਪਰਿਵਾਰ ਦੀ ਰੱਖਿਆ ਕਰੂਗਾ। ਇੱਥੇ ਭਰਾ ਭਰਾ ਨੇ ਹੀ ਆਪਣੇ ਭਰਾ ਦੇ ਪਰਿਵਾਰ ਦੀ ਹੱਤਿਆ ਕਰ ਦਿੱਤੀ।
ਵੇਖੋ, ਬਾਹਰਲੇ ਬੰਦੇ ਦੇ ਅਸੀਂ ਗੇਟ ਲਾਏ ਹੁੰਦੇ ਆ ਵੀ ਮਤਲਬ ਤਕਰੀਬਨ ਸਾਡੇ 'ਤੇ ਕੋਈ ਗਲਤ ਹਰਕਤ ਨਾ ਕਰ ਜੇ, ਸਾਡੇ 'ਤੇ ਕੋਈ ਚੋਰੀ ਨਾ ਕਰ ਜੇ, ਸਾਡੇ 'ਤੇ ਕੋਈ ਹਮਲਾ ਨਾ ਕਰ ਜੇ। ਪਰ ਇਹ ਨਹੀਂ ਪਤਾ ਹੁੰਦਾ ਵੀ ਸਾਡੇ ਘਰ ਦੇ ਵਿੱਚ ਜਿਹੜਾ ਬੈਠਾ ਜਿੰਦਰਿਆਂ ਤੋਂ ਬਗੈਰ ਬੈਠਾ ਵਾ, ਉਹਨੇ ਹੀ ਪਰਿਵਾਰ ਦੇ ਉੱਤੇ ਹਮਲਾ ਕਰ ਦੇਣਾ। ਇਹ ਗੱਲ ਤਾਂ ਸੋਚੀ ਨਹੀਂ।
ਉਹਦੀ ਵਜ੍ਹਾ ਕੀ ਰਹੀ, ਤੁਹਾਨੂੰ ਕੀ ਲੱਗਦਾ ਕੀ ਵਜ੍ਹਾ? ਨਸ਼ਾ ਸੀ ਜਾਂ ਕੋਈ ਡਿਪਰੈਸ਼ਨ ਸੀਗਾ, ਕੀ ਸੀਗਾ ਉਹ?
ਨਹੀਂ, ਨਸ਼ਾ ਵੀ ਹੈਗਾ ਸੀਗਾ ਜੀ, ਨਸ਼ੇ ਦਾ ਉਹ ਆਦੀ ਹੈਗਾ ਸੀਗਾ, ਨਸ਼ਾ ਖਾਂਦਾ ਸੀਗਾ। ਉਹ ਨਸ਼ੇ ਦੀ ਡੋਜ਼ ਦੇ ਵਿੱਚ ਹੀ ਤਕਰੀਬਨ ਇਹ ਹੋਇਆ ਜੀ,
ਮੈਨੂੰ ਲੱਗਦਾ ਵੀ ਨਸ਼ੇ ਦੇ ਵਿੱਚ, ਨਸ਼ੇ ਦੀ ਲੋਰ ਵਿੱਚ ਉਹਨੇ ਆ ਕੇ ਇਹੋ- ਅਜਿਹੀ ਘਟਨਾ ਨੂੰ ਅੰਜਾਮ ਦਿੱਤਾ।
ਅਜਿਹੀ ਘਟਨਾ ਕਰ ਦਿੱਤੀ ਹੈ ਜੀ। ਮਤਲਬ ਇਹ ਨਸ਼ਾ ਸ਼ਰੇਆਮ ਮਿਲਦਾ ਜੀ, ਸ਼ਰੇਆਮ ਮਿਲਦਾ ਜੀ।
ਹੁਣ ਆਪਣੀ ਸਰਕਾਰਾਂ ਤੋਂ ਮੰਗ ਕੀ, ਇੱਕ ਪਰਿਵਾਰ ਤਾਂ ਖਤਮ ਹੋ ਗਿਆ, ਹੁਣ ਬਾਕੀ ਲੋਕਾਂ ਵਾਸਤੇ ਕੀ ਮੰਗ ਹੈ?
ਅਸੀਂ ਅਸੀਂ ਤਾਂ ਇਹੋ ਬੇਨਤੀ ਕਰਦੇ ਵੀ ਇਹਨੂੰ ਨਸ਼ੇ ਨੂੰ ਠੱਲ ਪਾਵੇ ਕੋਈ, ਬੱਚਿਆਂ ਨੂੰ ਮਤਲਬ ਵੀ ਵਿੱਚ ਜਾਗਰਤੀ ਆਵੇ, ਇਹ ਕੈਂਪ ਲਾਉਣ, ਕੈਂਪਾਂ ਦੇ ਵਿੱਚ ਫ੍ਰੀ ਇਹਨਾਂ ਨੂੰ ਮਤਲਬ ਵੀ ਨਸ਼ਾ ਛਡਾਉਣ ਔਰ ਇਹਨਾਂ ਤੋਂ ਅੱਗੇ ਤੋਂ ਵਾਅਦਾ ਲੈਣ ਵੀ ਅਸੀਂ ਅੱਗੇ ਤੋਂ ਨਹੀਂ ਮਤਲਬ ਵੀ ਨਸ਼ਾ ਕਰਾਂਗੇ, ਫਿਰ ਅਗਲੇ ਪਰਿਵਾਰ 'ਤੇ ਬਾਜਣ। ਇਹ ਕਈ ਚ ਮਤਲਬ ਚਿਖਾ ਚੱਲਣੀਆਂ ਜੀ, ਚੱਲਣ ਡਈਆਂ ਨੇ, ਕਈ ਭੈਣਾਂ ਰੰਡੀਆਂ ਹੋ ਗਈਆਂ, ਸੁਹਾਗ ਉਜੜ ਗਏ, ਤੁਹਾਡੇ ਸਾਹਮਣੇ ਹੀ ਹੈ ਜੀ।
ਗੱਲ ਕਰਦੇ ਹਾਂ, ਹੋਰ ਵੀ ਪਿੰਡ ਵਾਸੀਆਂ ਨਾਲ ਵੀ ਗੱਲ ਕਰਦੇ ਹਾਂ। ਕੀ ਕਹਿੰਦੇ ਜਿਹੜਾ ਨਸ਼ਾ ਦਿਨੋਂ ਦਿਨ ਪੰਜਾਬ ਵਿੱਚ ਵੱਧ ਰਿਹਾ, ਸਰਕਾਰ ਕਹਿੰਦੀ ਨਸ਼ਾ ਖਤਮ ਕਰ ਦਿਆਂਗੇ, ਕਿੱਥੇ ਖਲੋਤੀ ਹੈ ਸਰਕਾਰ ਇਸ ਵੇਲੇ?
ਇਹ ਬਦਲਾਅ ਸਰਕਾਰ ਆਈ ਸੀ ਕਿ ਬਦਲਾਅ ਕਰਕੇ ਬਦਲਾਅ ਲਿਆਵਾਂਗੇ, ਕੋਈ ਬਦਲਾਅ ਨਹੀਂ ਹੋਇਆ। ਨਸ਼ਾ ਜਿਹੜਾ ਅੱਗੇ ਨਾਲੋਂ ਵਧਿਆ, ਨਸ਼ੇ ਦੇ ਲੋਕ ਆਦੀ ਜ਼ਿਆਦਾ ਹੋ ਰਹੇ ਆ। ਜਿਹੜੀ ਰਹਿੰਦੀ ਜਵਾਨੀ ਆ ਡਰਦੀ ਨਸ਼ਿਆਂ ਤੋਂ, ਉਹ ਬਾਹਰ ਨੂੰ ਭੱਜ ਰਹੀ ਹੈ। ਬੇੜਾ ਗਰਕ ਹੋ ਰਿਹਾ ਪੰਜਾਬ ਦਾ, ਕੋਈ ਬਦਲਾਅ ਨਹੀਂ। ਜੇ ਬਦਲਾਅ ਆਉਣਾ ਤਾਂ ਨਸ਼ੇ ਨੂੰ ਠੱਲ੍ਹ ਪਊਗੀ ਅਤੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਤਾਂ ਹੀ ਜਿਹੜਾ ਉਹ ਨਸ਼ੇ ਤੋਂ ਲੋਕ ਛੁੱਟਣਗੇ, ਨਹੀਂ ਤਾਂ ਵਿਹਲੀਆਂ ਟੋਲੀਆਂ। ਸਿੰਥੈਟਿਕ ਨਸ਼ਾ ਆ ਰਿਹਾ। ਕਿਹੜੇ ਲੋਕ ਪੰਜਾਬ ਦੇ ਲੋਕ ਜਿਹੜੇ ਪੰਜਾਬੀ ਆ ਉਹ ਨਸ਼ਾ ਬਣਾ ਰਹੇ ਆ? ਨਸ਼ਾ ਤੇ ਬਾਹਰੋਂ ਆ ਰਿਹਾ, ਦੇ ਕੌਣ ਰਿਹਾ? ਕਾਰਪੋਰੇਟ ਘਰਾਣਾ ਦੇ ਰਿਹਾ। ਇਹ ਜਿਹੜੇ ਸਾਨੂੰ ਜਿਹਨੇ ਲੋਕਾਂ ਨੂੰ ਅਸੀਂ ਵੋਟਾਂ ਪਾਉਂਦੇ ਆ, ਚੁਣਦੇ ਆ, ਉਹੀ ਨਸ਼ਾ ਲਿਆ ਕੇ ਵੇਚਦੇ ਆ। ਕਿੰਨੀ ਬਦਨਾਮੀ ਹੋਈ ਆ ਸਰਕਾਰਾਂ ਦੀ ਤੇ ਕਿੰਨੀ ਇਹਨਾਂ ਵਿਧਾਇਕਾਂ ਦੀ ਆ, ਮੰਤਰੀਆਂ, ਅਡਾਨੀਆਂ, ਅੰਬਾਨੀਆਂ ਦੇ ਘਰੋਂ ਸਿੰਥੈਟਿਕ ਨਸ਼ਾ, ਕਿਹਦੇ ਤੇ ਕਾਰਵਾਈ ਹੋਈ ਆ? ਕਿਹੜੀ ਸਰਕਾਰ ਨੂੰ ਲੋਕ ਆਪਦਾ ਸਮਝਦੇ ਆ?
ਹੁਣ ਮੰਗ ਕੀ ਕਰਦੇ ਆਪਾਂ, ਕੀ ਕੀ ਕਿਸ ਤਰ੍ਹਾਂ ਕਿਸ ਤਰ੍ਹਾਂ ਨਸ਼ੇ ਨੂੰ ਖਤਮ ਕੀਤਾ ਜਾ ਸਕਦਾ?
ਮੈਂ ਤੇ ਲੋਕਾਂ ਨੂੰ ਅਪੀਲ ਕਰਨਾ ਮੈਂ ਤੇ ਲੋਕਾਂ ਨੂੰ ਅਪੀਲ ਕਰਦਾ ਕਿ ਤੁਹਾਨੂੰ ਆਪ ਉੱਠਣਾ ਪੈਣਾ ਇਹਨਾਂ ਲੋਕਾਂ ਦੇ ਖਿਲਾਫ। ਸਰਕਾਰਾਂ ਤੇ ਝਾਕ ਨਾ ਰੱਖਿਓ, ਇਹਨਾਂ ਨਸ਼ਾ ਹੋਰ ਵਧਾਉਣਾ ਆ, ਜਵਾਨੀਆਂ ਬਰਬਾਦ ਕਰਨੀਆਂ ਨੇ। ਲੋਕ ਆਪ ਉੱਠਣ, ਆਪ ਉੱਠਣਗੇ ਤਾਂ ਨਸ਼ੇ ਦੀ ਜਿਹੜੀ ਆ ਉਹ ਠੱਲ ਪਾਈ ਜਾ ਸਕਦੀ ਆ, ਨਹੀਂ ਤਾਂ ਦਿਨੋਂ ਦਿਨ ਇਹ ਜਿਹੜੇ।
ਬਿਲਕੁਲ ਬਿਲਕੁਲ ਬਿਲਕੁਲ। ਇੱਥੇ ਲੋਕਾਂ ਦਾ ਕਹਿਣਾ ਜੋ ਨਸ਼ੇ ਨਾਲ ਹੁਣ ਤੱਕ ਜਿਹੜੀਆਂ ਘਟਨਾਵਾਂ ਹੋ ਰਹੀਆਂ ਲਗਾਤਾਰ, ਤੁਸੀਂ ਵੇਖ ਸਕਦੇ ਜਿਹੜੇ ਜਿਹੜੀਆਂ ਮੇਰੇ ਪਿੱਛੇ ਦੋ ਚਿਤਾਵਾਂ ਚੱਲ ਰਹੀਆਂ, ਇਹਦੇ ਵਿੱਚ ਇੱਕ ਚਿਤਾ ਵਿੱਚ ਮਾਂ ਪੁੱਤ ਜਿਹੜੇ ਇਕੱਠੇ ਜਿਹੜੇ ਨੇ ਉਹ ਬਲ ਉਹਨਾਂ ਦਾ ਸੰਸਕਾਰ ਹੋ ਰਿਹਾ, ਇੱਕ ਵਿੱਚ ਬਜ਼ੁਰਗ ਮਾਤਾ ਦਾ ਸੰਸਕਾਰ ਹੋ ਰਿਹਾ। ਤੇ ਇੱਥੇ ਅੱਜ ਵੀ ਇਹੋ ਹੀ ਲੋਕਾਂ ਵਿੱਚ ਆਵਾਜ਼ ਉੱਠ ਰਹੀ ਹੈ ਵੀ ਪੰਜਾਬ ਸਰਕਾਰ ਨਸ਼ੇ ਨੂੰ ਖਤਮ ਕਰੇ ਤਾਂ ਜੋ ਅਜਿਹੀਆਂ ਘਟਨਾਵਾਂ ਦੁਬਾਰਾ ਨਾ ਹੋਣ। Varinder Sharma, P T C news, Ajnala.